ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ, ਠੀਕ ਠਾਕ ਦਿੱਤਾ ਜੀ?
ਵਧੀਆ ਵੀਰੇ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂ ਵੀਰੇ, ਨਾਂ ਦੱਸੀ।
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦੋਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ।
ਫੋਨ ਨੰਬਰ 8437422925।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤਾਂ ਅੱਜ ਫਿਰ ਵੀਰੇ ਝੋਟੀਆਂ ਆ ਗਈਆਂ ਸੂਈਆਂ?
ਹਾਂਜੀ ਹਾਂਜੀ, ਦੋ ਝੋਟੀਆਂ ਹਾਂਜੀ ਆ ਗਈਆਂ ਵੀਰ ਜੀ ਸੂਈਆਂ, ਇੱਕ ਤੇ ਤਾਜੀ ਆ ਬੋਲੇ ਵਾਲੀ ਆ ਤੇ ਇੱਕ ਤੇ ਦੁੱਧ ਵਾਲੀ ਆ।
ਠੀਕ ਹੈ ਜੀ। ਤਾਜੀ ਚੰਗੇ ਰਿਕਾਰਡ ਵਾਲੀਆਂ ਆ ਗਈਆਂ ਹਨਾ?
ਹਾਂਜੀ, ਚੰਗੇ ਘਰ ਵਾਲੇ ਉਧਰ ਦੀ ਝੋਟੀ ਆ ਵੀਰ ਜੀ, ਵੇਖੋ ਜੈਡ ਬਲੈਕ।
ਠੀਕ ਹੈ ਜੀ। ਖੋਲੋ ਵੀਰੇ, ਦੁੱਧ ਕਿੰਨਾ?
ਹਾਂਜੀ ਹਾਂਜੀ। ਦੁੱਧ ਇਹਦੇ ਕੋਲ ਵੀਰ ਜੀ ਆ ਜੇ ਕਟਾ।
ਅੱਛਾ ਜੀ,
ਹਾਂਜੀ, ਅੱਜ ਚੌਥਾ ਪੰਜਵਾਂ ਦਿਨ ਹੋਣਾ ਸੂਈ ਨੂੰ, ਚੌਥਾ ਕੁ ਦਿਨ ਹੋ ਗਿਆ। ਐਵੇਂ ਕਹਿ ਜੀ ਰਾਤ ਦੀ ਸੂਈ ਆ, ਕੱਲ ਦੀ ਸੂਈ ਆ, ਅੱਜ ਚੌਥਾ ਕੁ ਦਿਨ ਹੋ ਗਿਆ ਸੂਈ ਨੂੰ।
ਠੀਕ ਹੈ ਜੀ। ਬਿਲਕੁਲ ਬਿਲਕੁਲ। ਆਹ ਚੌਥਾ ਪੰਜਵਾਂ ਦਿਨ ਹੋ ਗਿਆ ਹਨਾ?
ਹਾਂਜੀ ਹਾਂਜੀ। ਦੁੱਧ ਕੋਈ 10 ਕਿਲੋ ਖੁੱਲਾ ਜਾਂ 11, ਕੋਈ ਬੋਲਾ ਵਾਲੇ, ਕੋਈ ਦੁੱਧ ਵਾਲੇ, ਸਫਾਈਆਂ ਵਿਖਾਓ ਕੱਟੀ ਦੀਆਂ।
ਅੱਛਾ ਜੀ, ਅੱਛਾ ਜੀ। ਖੋਲੋ, ਵੇਖੋ ਵੀਰਿਓ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ। ਸਾਫ ਵੇਖੋ ਗੱਡੀ ਕੱਟੀ ਥਣਾਂ ਦੇ ਵੀ ਬਹੁਤ ਗੈਸ ਵਾਲੇ।
ਸੋਹਣੀ ਸੁਨੱਖੀ ਆ, ਐ ਸਿੰਗਲ ਹੱਡੀ, ਕੱਦ ਕਾਠ ਵਾਲੀ।
ਹਾਂਜੀ, ਬਾਕੀ ਵੱਡੀ ਕਾਡਾ ਵੇਲੋ ਵੇਲੋ, ਮੇਰੇ ਤਿੱਕਾ ਪੂਰੀ ਮੋਢੇ ਤੇ ਜਾਣ ਦੀ ਕੱਟੀ।
ਬਿਲਕੁਲ ਨਹੀਂ, ਕੱਦ ਫੁੱਲ ਆ ਵੀਰੇ, ਕੱਦ ਕਾਠ ਵੱਡੇ ਦੀ ਵੀਰਿਓ।
ਹਾਂਜੀ ਹਾਂਜੀ, ਕੱਦ ਫੁੱਲ। ਹਾਂਜੀ ਹਾਂਜੀ।
ਲੇਵਾ ਲੂਵਾ ਚੰਗਾ ਸੋਹਣਾ ਲੱਗਿਆ, ਥਣ ਗਿੱਠ ਗਿੱਠ ਤੇ ਲੱਗਿਆ ਵੀਰਿਓ।
ਥਣ ਥੁਣ ਬਹੁਤ ਸਾਫ ਕਮਾਲ ਦੇ ਲੱਗੇ ਆ, ਬਾਲ ਕਮਾਲ ਦੇ ਲੱਗੇ ਆ।
ਖੋਲੋ ਵੀਰੇ, ਤੋਰੋ। ਤਾਂ ਵੀਰਿਓ ਹੈ ਵੀ ਪਤਲੇ ਚੰਮ ਚ ਆ, ਦੁੱਧ ਵਾਲੀ ਆ ਜੀ।
ਹਾਂਜੀ ਹਾਂਜੀ, ਦੁੱਧ ਵਾਲੀ ਕੱਟੀ ਆ ਵੀਰ ਜੀ।
ਲੇਵਾ ਲੂਵਾ ਚੰਗਾ ਘੈਂਟ ਲੱਗਿਆ, ਲੰਮੀ ਬੇਲ ਆ, ਕੱਦ ਕਾਠ ਫੁੱਲ ਆ।
ਹਾਂਜੀ ਹਾਂਜੀ।
ਤੋਰੋ ਜੀ, ਤੋਰ ਦਿਓ, ਤੋਰ ਦਿਓ ਜੀ।
ਆਇਆ ਕਿੱਥੇ ਗਿਆ ਉਹ? ਕੱਟੇ ਕਰਕੇ ਥੋੜਾ ਨਾ ਘੱਟ ਕਰ, ਕੱਟੇ ਦਾ ਕਰਦੀ ਹੈ।
ਬਿਲਕੁਲ,
ਆਹ ਕਿੱਥੇ ਗਿਆ? ਗਿਆ ਕਿਤੇ? ਆਹੋ, ਇੱਥੇ ਹੀ ਆ ਜਾਂਦਾ ਚੁੱਪ ਕਰ।
ਤੋਰੋ ਤੋਰੋ ਜੀ। ਵੇਖੋ ਵੀਰਿਓ, ਐ ਵੱਡੀ ਝੋਟੀ ਆ, ਕੱਦ ਕਾਠ ਵਾਲੀ, ਲੇਵਾ ਲੂਵਾ ਚੰਗਾ ਸੋਹਣਾ ਲੱਗਿਆ।
ਬਾਲ ਕਮਾਲ ਦੀ ਹੈ ਵੀਰ ਜੀ, ਕੱਦ ਬੜਾ ਝੋਟੀ ਦਾ।
ਬਿਲਕੁਲ
ਬਾਕੀ ਉਧਰ ਦੀ ਕੱਟੀ ਹੈ ਵੀਰ ਜੀ, ਬਾਕੀ ਵੀਰਾਂ ਨੂੰ ਭੈਣ ਭਰਾਵਾਂ ਨੂੰ ਸਮਝ ਆ।
ਬਿਲਕੁਲ
ਜਿਹਨੇ ਵੀਰ ਨੇ ਲੈਣੀ ਆ, ਵੇਖੋ ਕੱਦ ਵੇਖੋ ਮੇਰੇ ਮੋਢੇ ਤੇ ਆਉਂਦੀ।
ਬਿਲਕੁਲ, ਕੱਦ ਕਾਠ ਵੱਡੇ ਦੀ ਆ ਗਈ ਆ।
ਹਾਂਜੀ ਹਾਂਜੀ ਹਾਂਜੀ।
ਤਾਂ ਵੀਰਿਓ ਸਿੰਗਲ ਹੱਡੀ ਆ, ਪਤਲਾ ਚਾਮਾ, ਲੇਵਾ ਬਹੁਤ ਸੋਹਣਾ ਲੱਗਿਆ।
ਬਹੁਤ ਸਾਫ। ਹਾਂਜੀ, ਫੇਸ ਫੇਸ ਕੁਆਲਿਟੀ ਵੀ ਦਿਖਾ ਲਓ ਵੀਰ ਜੀ, ਬਹੁਤ ਕਮਾਲ ਦੀ ਕੱਟੀ ਹੈ।
ਘੁਮਾ ਲਓ ਜੀ, ਚੈੱਕ ਕਰ ਲਓ ਵੀਰੇ।
ਬਾਕੀ ਦੁੱਧ ਲੈ ਨਾਲ ਆ ਵੇਖੋ, ਉਨੀ ਵੀਰ ਜੀ ਗਾੜ ਤੇ ਉਨੀ ਪਛਾੜਾ, 2 ਕਿਲੋ ਵੀਰ ਜੀ ਗਾੜ ਆ ਕੱਟੀ ਦੀ।
ਠੀਕ ਆ ਜੀ।
ਬਾਕੀ ਠੰਡੀ ਬਹੁਤ ਆ।
ਕਿਆ ਬਾਤ ਹੈ, ਇਦਾਂ ਮੈਂ ਦਿੰਦੀ ਵੀਰੇ,
ਇੱਧਰ ਦੇਖੋ ਗਾਈਆਂ ਵਾਂਗੂ। ਹਾਂਜੀ ਵੀਰ ਜੀ, ਗਾਈਆਂ ਵਾਂਗੂ, ਬੱਚੇ ਕਰਕੇ ਬੱਚਾ ਉਸਰ ਨਾ ਤਾਂ ਆ ਜਾਂਦੀ।
ਕਿਆ ਬਾਤ ਹੈ। ਵੇਖੋ ਵੀਰੇ, ਸਲੱਗ ਬਹੁਤ ਆ।
ਹਾਂਜੀ ਹਾਂਜੀ।
ਤਾਂ ਇਹੋ ਜਿਹਾ ਪਸ਼ੂ ਹੀ ਲੰਮਾ ਟਾਈਮ ਦੁੱਧ ਦਿੰਦਾ ਹਨਾ ਵੀਰੇ।
ਸਿੰਗਲ ਹੱਡੀ ਵੱਡੀ ਝੋਟੀ।
ਬਿਲਕੁਲ, ਕਿਹੜਾ ਪਸ਼ੂ ਬਿਨਾਂ ਬੱਚੇ ਤੋਂ ਥੱਲੇ ਬੈਠ ਹੋਵੇ ਹਨਾ, ਤਾਂ ਲੰਮਾ ਟਾਈਮ ਵੀਰੇ ਦੁੱਧ ਦਿੰਦਾ ਪਸ਼ੂ।
ਹਾਂਜੀ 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 ਹਾਂਜੀ
ਲੇਵਾ ਲੂਵਾ ਚੰਗਾ ਧੜੱਲੇਦਾਰ ਲੱਗਾ ਜੋ, ਥਣ ਵੀ ਗਿੱਠ ਗਿੱਠ ਤੇ, ਸਫਾਈ ਬਹੁਤ ਆ ਲੇਵੇ ਦੀ।
ਹਾਂਜੀ ਹਾਂਜੀ ਵੀਰ ਜੀ, ਬਹੁਤ ਸਾਫ਼ ਕੱਟੀ ਹੈ ਵੀਰ ਜੀ। ਹਾਂਜੀ ਹਾਂਜੀ ਹਾਂਜੀ। ਲੇਵੇ ਦੀ ਤੁਹਾਨੂੰ ਪਤਾ ਥਣਾਂ ਦਾ ਡੰਗਰ ਹੁੰਦਾ, ਥਣਾਂ ਦਾ ਗੈਸ ਸਾਈਜ਼ ਦਿਖਾਓ ਕਿੱਡੇ ਟੌਪ ਦਾ ਲੱਗਾ।
ਬਿਲਕੁਲ ਜੀ, ਬਿਲਕੁਲ।
ਬਾਕੀ ਇੱਧਰ ਦੇਖੋ।
ਬੱਚਾ ਕੱਟਾ ਜੀ, ਇਹ ਕੱਟਾ ਗਿਆ।
ਹਾਂਜੀ, ਕੱਟਾ ਮਗਰਾ ਵੀਰ ਜੀ। ਹਾਂਜੀ,
ਤਾਂ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਮੁੱਲ ਵੀਰ ਜੀ ਬੱਚਾ ਲਾ ਕੇ ਮੜਾ ਦਿਖਾ ਨਹੀਂ ਜੀ। ਹਾਂ, ਮੜਾ ਜਿਹਾ ਲਾ ਦਈਏ
ਬੱਚਾ ਲਾ ਦੋ, ਲਾ ਦੋ, ਲਾ ਦੋ। ਵੇਖੋ ਵੀਰੇ, ਵੀਰ ਕਹਿੰਦਾ ਧਾਰਾ ਮਾਰ ਕੇ ਵਿਖਾਲ ਦਿੰਨੇ ਆ।
ਲਾ ਜੇ।
ਬਹੁਤ ਚੰਗੀ ਝੋਟੀ ਜੋ, ਕੱਦ ਕਾਠ ਵਾਲੀ ਆ, ਲੇਵੇ ਦੀ ਸਾਫ ਆ।
ਹਾਂਜੀ, ਆਪਾਂ ਨਾ ਉਦੋਂ ਪਿਛਲੀ ਵੀਡੀਓ 'ਚ ਨਾ ਨਹੀਂ ਪਾਈ।
ਤਾਂ ਵੀਰੇ ਹੈ ਵੀ ਬਿੰਦੀਆਂ ਵਾਲਾ ਲੇਵਾ ਆ ਗਿਆ ਹਨਾ, ਸੋਹਣਾ ਲੇਵਾ ਚਮਕਣੇ ਵਾਲਾ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ, ਬਿੰਦੀਆਂ ਵਾਲਾ ਚਮਕੇ ਵਾਲਾ ਵਿੱਚ ਦਵੇਂ ਲੇਵਾ। ਹਾਂਜੀ ਹਾਂਜੀ ਜੀ, ਥਣਾਂ ਦਾ ਗੈਪ ਸਾਈਜ਼ ਵਿਖਾਓ, ਬਹੁਤ ਚੰਗਾ ਜੀ, ਉਨੀ ਗਾੜ ਉਨੀ ਪਛਾੜ ਝੋਟੀ ਦੀ।
ਬਿਲਕੁਲ।
ਆ ਗਈ।
ਹਾਂਜੀ ਵੀਰ ਜੀ, ਪਸੰਦ। ਵੇਖ ਲਓ ਵੀਰ ਜੀ, ਹੁਣ ਬੱਚਾ ਚੁੰਗਣ ਡਿਆ ਵਾ ਸਾਹਮਣੇ।
ਬਿਲਕੁਲ।
ਪਸਮੀ ਬੱਚੇ ਦੇ ਨਾਲ ਆ, ਤੁਹਾਡੇ ਸਾਹਮਣੇ ਥੱਲੇ ਛੱਡਿਆ। ਕੱਟਾ ਚੁੰਗਣ ਡਿਆ ਜੇ।
ਬਿਲਕੁਲ ਜੀ।
ਬਾਈ ਭੈਣ ਭਰਾ ਕਹਿੰਦੇ ਆ, ਤੁਹਾਨੂੰ ਪਤਾ ਉਹ ਅੱਜ ਆ, ਹੁਣ ਵੇਲੋ ਤੁਹਾਡੇ ਸਾਹਮਣੇ ਚੁੰਗਣ ਡਿਆ ਵੀਡੀਓ 'ਚ ਹੀ।
ਬਿਲਕੁਲ।
ਹਾਂਜੀ ਹਾਂਜੀ ਵੀਰ ਜੀ।
ਠੀਕ, ਬੰਦ ਵੀਰੇ।
ਹਾਂਜੀ, ਆ ਵੇਲੋ ਵੀਰ ਜੀ, ਆਪਾਂ ਪਿਛਲੀ ਵੀਡੀਓ 'ਚ ਮਹੀਂ ਪਾਈ ਸੀ ਇੱਕ।
ਅੱਛਾ ਜੀ।
ਖੋਲਾ ਆਪਣੇ ਕੋਲ ਸੋਇਆ ਸੀ ਤਾਜ਼ਾ।
ਅੱਛਾ ਜੀ।
ਆਪਾਂ ਰਾਤ ਇੱਕੋ ਟਾਈਮ ਚ ਹੋਇਆ ਤੇ ਦੂਜੇ ਟਾਈਮ ਉਹਨੂੰ ਵੀਡੀਓ ਕਾਲ ਧਾਰਾਂ ਮਰਾਤੇ ਤੇ ਛੱਡ ਕੇ ਕੱਟੀ। ਤੇ ਉਹ ਬੰਦਾ ਕਹਿੰਦਾ ਵੀ ਮੇਰੇ ਕੋਲ ਦੋ ਟਾਈਮ ਵੀ ਤੀਜੇ ਟਾਈਮ ਤੇ ਕੱਟੀ ਮਰ ਗਈ ਜਾਂਦਿਆਂ।
ਠੀਕ ਹੈ ਜੀ।
ਉਹਨੂੰ ਝੜੀ ਝੁੜੀ ਲੱਗੀ ਸੀ, ਬੁਖਾਰ ਬੁਖੂਰ ਕਿਤੇ ਹੋ ਗਿਆ ਮਹੀਂ ਨੂੰ।
ਅੱਛਾ ਜੀ। ਅੱਛਾ ਅੱਛਾ।
ਤੇ ਉਹ ਕੱਟੀ ਮਰ ਗਈ ਤੇ ਉਹ ਕਹਿੰਦਾ ਮੈਨੂੰ ਕੱਟੀ ਨਹੀਂ ਮਹੀਂ ਨੇ ਪੈਣ ਦਿੰਦੀ ਥੱਲੇ ਜੀ। ਬੋਹਾ ਜੇਰ ਸੁੱਟੀ ਮਹੀਂ ਨੇ, ਦੋ ਡੰਗ ਦਾ ਮਿਲ ਪਈ, ਤੀਜੇ ਡੰਗ ਦਾ ਮੇਰੇ ਕੋਲ ਮਿਲਦੀ ਨਹੀਂ ਆ।
ਆ ਕਦੋਂ ਬੱਚਾ ਮਰ ਹੀ ਗਿਆ ਤੇ ਫਿਰ ਉਹਨੇ ਬੱਚਾ ਥੋੜਾ।
ਹਾਂਜੀ ਹਾਂਜੀ ਹਾਂਜੀ, ਬੱਚਾ ਮਰ ਗਿਆ ਤੇ ਮਿਲੇ ਨਾ ਮਿਲੇ, ਤੁਹਾਨੂੰ ਪਤਾ ਹੁਣ ਆਪਾਂ ਘਰੇ ਖਲੋ ਜਾ ਕੇ ਬੱਚਾ ਥੋੜਾ ਸਾਂਭਣਾ।
ਬਿਲਕੁਲ।
ਹੁਣ ਅਸੀਂ ਬੱਚੇ ਦੀ ਪੂਰੀ ਸਾਂਭ ਕਰਦੇ ਆ, ਛਿੱਟਾਂ ਦੀਆਂ ਨੂੰ ਧੁੱਪੇ ਛਾਵੇਂ ਜਿੱਥਾ ਮਰਜ਼ੀ ਸਾਂਭੀਦਾ।
ਹੁਣ ਬਿਲਕੁਲ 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 ਬਿਲਕੁਲ
ਹਾਂਜੀ ਹਾਂਜੀ, ਤੇ ਤਾਂ ਕਰਕੇ ਬੱਚਾ ਆਪਾਂ ਲਿਖਾ ਕੇ ਵਿਖਾਉਣ ਡੇ ਆ। ਹਾਂਜੀ ਹਾਂਜੀ ਹਾਂਜੀ, ਆਹ ਵੇਖੋ ਚਵਾ।
ਬਿਲਕੁਲ ਜੀ। ਤਾਂ ਠੀਕ ਹੈ ਵੀਰੇ, ਕਦੋਂ ਬੱਚਾ ਉਹਦਾ ਜਾ ਕੇ ਮਰ ਗਿਆ ਫਿਰ ਥੋੜਾ ਉਹਨੇ ਉਹ ਤਾਂ ਹੁਣ ਉਹ ਵੀਰ ਭਰਾ ਦੀ ਹਨਾ, ਮਾਰੋ ਤਾਂ।
ਹਾਂਜੀ, ਬੱਚਾ ਤੁਹਾਨੂੰ ਪਤਾ ਆਪਣੀ ਆਪਣੀ ਸਾਂਭਣ ਦੀ ਜ਼ਿੰਮੇਵਾਰੀ ਆ। ਹਾਂਜੀ, ਵਿਖਾਓ ਚਵਾ ਝੋਟੀ ਦਾ। ਹਾਂਜੀ ਹਾਂਜੀ, ਉਹਦੀ ਜ਼ਿੰਮੇਵਾਰੀ। ਇੱਧਰ ਦੇਖੋ ਚਵਾ ਵੇਖੋ ਝੋਟੀ ਦਾ।
ਤਾਂ ਵੀਰਿਓ ਤੁਸੀਂ ਕਦੋਂ ਚੋ ਚਵਾ ਕੇ ਵੇਖ ਲੈਂਦੇ ਜੋ, ਚਵਾ ਵੇਖ ਲੈਂਦੇ ਜੋ, ਤਾਂ ਗਾੜੀ ਜਾ ਕੇ ਕਿਹੜਾ ਹੋ ਜਾਂਦਾ ਨਾ ਸਾਂਭ, ਬੱਚੇ ਦੀ ਸਾਂਭ ਕਰਨੀ ਪਸ਼ੂ ਦੀ, ਉਹ ਤੁਹਾਡੀ ਜ਼ਿੰਮੇਵਾਰੀ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ, ਵੇਖੋ। ਹਾਂਜੀ, ਆਪਣੀ ਸਾਂਭ ਹੁੰਦੀ ਹੈ ਵੀਰ ਜੀ। ਹਾਂਜੀ, ਆਪਣੀ ਸਾਂਭ ਆ। ਹਾਂਜੀ, ਬੱਚੇ ਦੀ ਸਾਂਭ ਹੁੰਦੀ। ਹਾਂਜੀ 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 ਵੀਰ ਜੀ।
ਤਾਂ ਜਾ ਕੇ ਜੇ ਪਸ਼ੂ ਦਾ ਮੰਨ ਲਓ ਹੁਣ ਬਾਕੀ ਵੀਰ ਦੇ ਕੰਮ ਆ ਵੀਰੇ ਸੱਚਾਈ ਦਾ, ਕੋਈ ਬਹੁਤੇ ਨਫੇ ਨੂੰ ਨਹੀਂ ਵੀਰ ਪੈਂਦਾ।
ਹਾਂਜੀ, ਧਿਆਨ ਨਾਲ ਰੱਖਾਂਗੇ ਆਪਾਂ। ਹਾਂਜੀ ਹਾਂਜੀ ਵੀਰ ਜੀ, ਆਪਾਂ ਤੁਹਾਨੂੰ ਪਤਾ ਵੀ ਜਿਹੜਾ ਬੋਲੇ ਵਾਲਾ ਡੰਗਰ ਆ ਉਹਦੀਆਂ ਧਾਰਾਂ ਹੀ ਆ।
ਵੀਰ ਕਹਿੰਦਾ 1000 2000 ਨਫਾ ਲਈਦਾ ਪਸ਼ੂ ਲਿਆ ਕੇ।
ਹਾਂਜੀ ਹਾਂਜੀ, ਬੋਲੇ ਵਾਲੀਆਂ ਦੇ ਵਿੱਚ ਤੁਹਾਨੂੰ ਪਤਾ ਧਾਰਾਂ ਹੀ ਹੁੰਦੀਆਂ ਵਾ।
ਤਾਂ ਬਿਲਕੁਲ।
ਹਾਂਜੀ ਹਾਂਜੀ, ਬਾਕੀ ਆਪਾਂ ਹਜ਼ਾਰ ਖੰਡ ਤੁਹਾਨੂੰ ਪਤਾ ਨਫਾ ਲੈਣਾ ਹੁੰਦਾ ਵਾ, ਆਪਾਂ ਕੋਈ ਜ਼ਿਆਦਾ ਇੰਨਾ ਗਿਆਲਾ ਨਹੀਂ ਰੱਖੀਦਾ।
ਖੋਲੋ ਵੀਰੇ, ਤੋਰਾ ਵਿਖਾ ਦਿਓ। ਬਿਲਕੁਲ ਬਿਲਕੁਲ ਜੀ। ਤਾਂ ਵੇਖੋ ਵੀਰੇ, ਕਦੋਂ ਪਸ਼ੂ ਦੀ ਇੱਥੇ ਧਾਰਾਂ ਮਾਰ ਲੀਆਂ ਹਨਾ, ਇੱਥੇ ਆ ਕੇ ਚਵਾਓ, ਆਪਣੀ ਤਸੱਲੀ ਕਰੋ।
ਹਾਂਜੀ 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 ਹਾਂਜੀ, ਆਪਣੀ ਤਸੱਲੀ ਕਰੋ।
ਉਹ ਵੀਰੇ ਤੁਹਾਡਾ ਆਪ ਦਾ ਫਰਜ਼ ਬਣਦਾ ਵਾ।
ਆਇਆ। ਹਾਂਜੀ ਹਾਂਜੀ ਹਾਂਜੀ
ਕਦੋਂ ਪਸ਼ੂ ਤੁਹਾਡੇ ਘਰੇ 2-4 ਦਿਨ ਰਹਿ ਜਾਂਦਾ ਵਾ, ਕੋਲੇ ਹੁੰਦਾ ਵਾ, ਉਹਦਾ ਕੋਈ ਲਾਂਭਾ ਨਹੀਂ ਹੁੰਦਾ।
ਹਾਂਜੀ, ਫੇਰ ਤੁਹਾਨੂੰ ਪਤਾ ਆਪਣੀ ਗਰੰਟੀ ਕਾਦੀ ਬੱਚੇ ਕਰਕੇ ਸਾਂਭੀ।
ਤੁਸੀਂ ਕਿੱਥੇ ਪਸ਼ੂ ਬੱਝਿਆ ਵਾ ਉੱਥੇ ਆ ਕੇ ਚਵਾਈ ਕਰ ਲਓ, ਪਾਸ ਕਰ ਲਓ, ਵੀਡੀਓ ਕਾਲ ਤੇ ਚਵਾ ਲਓ ਹਨਾ, ਆਪ ਦੀ ਤਸੱਲੀ ਕਰਿਆ ਕਰੋ।
ਹਾਂਜੀ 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 ਵੀਰ ਜੀ, ਆਪਣੀ ਇੱਥੋਂ ਤਸੱਲੀ ਕਰਨ। ਹਾਂਜੀ ਹਾਂਜੀ, ਥਣ ਵੇਖੋ ਝੋਟੀ ਨੂੰ ਕਿੱਡਾ ਲਾਜਵਾਬ ਲੱਗਾ।
ਬਹੁਤ ਸੋਹਣਾ ਵੀਰੇ, ਥਣ ਦੀ ਤੇ ਗੱਲ ਹੀ ਕੋਈ ਨਹੀਂ, ਐ ਸਿਰਾ ਹੀ ਲਾਇਆ ਪਿਆ ਝੋਟੀ ਨੇ।
ਹਾਂਜੀ, ਕਮਾਲ ਹੀ ਕੱਢਦੀ ਤੁਹਾਡੇ ਸਾਹਮਣੇ ਵੇਖ ਲਓ।
ਕਿਆ ਬਾਤ ਹੈ ਜੀ। ਵੇਖੋ ਵੀਰਿਓ, ਕੀ ਕਹਿਣੇ ਝੋਟੀ ਦੇ, ਬਹੁਤ ਸਫਾਈਆਂ ਦੇ ਵਿੱਚ ਝੋਟੀ ਆ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ?
ਮੁੱਲ ਆਪਾਂ ਨਿੱਕਾ ਜਿਹਾ ਕਰਨਾ ਵੀਰ ਜੀ, ਬਾਕੀ ਕੱਟੀ ਬਹੁਤ ਸਾਫ ਆ, ਇਹ ਦੇਖੋ।
ਹਾਂਜੀ, ਚਵਾ ਬਹੁਤ ਪੋਲਾ ਲੱਗਿਆ ਵੀਰੇ,
ਹਾਂਜੀ, ਬਹੁਤ ਭੋਲਾ ਆਹ ਵੇਖੋ, ਜਿੱਥੇ ਮਰਜ਼ੀ ਤੇ ਧਾਰ ਘੱਲ ਦੋ। ਹਾਂਜੀ, ਮੋਟੀ ਧਾਰ ਆ ਗਈ।
ਚਵਾ ਤੇ ਬਹੁਤ ਮੋਟੀ ਧਾਰ ਆ ਗਈ ਹੈ ਨਾ।
ਹਾਂਜੀ ਹਾਂਜੀ ਵੀਰ ਜੀ, ਮੁੱਲ ਵੀਰ ਜੀ ਤੁਹਾਨੂੰ ਪਤਾ ਆਪਾਂ ਤੇ ਨਿੱਕਾ ਜਿਹਾ ਕਰਨਾ, ਜੇ ਹੋਰ ਕੋਈ ਹੁੰਦੀ ਕਿਤਨਾ ਜੈਡ ਬਲੈਕ ਝੋਟੀ, ਉੱਤੇ ਹਰਿਆਣੇ ਦੀ ਝੋਟੀ ਆ, ਬਾਕੀ ਸਮਝੇ ਵੀਰਾਂ ਨੂੰ ਆ ਪਛਾਣ ਲੈਣੀ ਆ।
ਤਾਂ ਵੀਰੇ ਮੁੱਲ? ਹਾਂਜੀ ਬਿਲਕੁਲ
ਥੋੜੀ ਜਿਹੀ ਲਿੱਸੀ ਆ ਝੋਟੀ, ਇੱਕ ਦੱਸਦੀ ਥੋੜੀ ਜਿਹੀ ਲਿੱਸੇ ਪਣ ਚ ਆ, ਚਲੋ ਸਾਂਭੀ ਨਹੀਂ ਗਈ ਇੱਧਰ, ਪਹਿਲੇ ਸੂਏ ਆਈ ਆ।
ਬਿਲਕੁਲ, ਥੋੜਾ ਜਿਹਾ ਰੁੱਖਾਪਨ ਆ ਗਿਆ ਹਨਾ।
ਹਾਂਜੀ ਹਾਂਜੀ, ਪਹਿਲੇ ਸੂਏ ਦੀ ਲਿਆਂਦੀ, ਕਿਸੇ ਪਿੰਡ ਤੋਂ ਸਾਂਭੀ ਨਹੀਂ ਗਈ।
ਹਾਂਜੀ,
ਹੁਣ ਆਪਾਂ ਹਾਂ ਨਹੀਂ ਦੇ ਦਈਏ 95,000 ਦੀ।
95 ਦੀ ਮਾਨ ਤਾਨ ਕਰ ਦਿਓ ਵੀਰੇ,
ਹਾਂਜੀ, 90,000 ਦੇ ਵਿੱਚ ਦੇ ਦਾਂਗੇ।
ਦੋ ਛੱਡ ਦਿਓ।
85,000 ਦੇ ਵਿੱਚ ਹੀ ਦਿੱਤੀ ਕੱਟੀ।
ਕਿਆ ਬਾਤ ਹੈ ਜੀ।
ਹਾਂ ਨਾ, 85 ਛੋੜ ਹੀ ਹੋਣੀ ਵੀਰ ਜੀ ਇਹ ਚੋਂ।
ਤਾਂ ਵੀਰਿਓ ਵੇਖ ਲਓ ਰੇਟ ਵੀਰ ਦਾ।
ਹਾਂਜੀ ਹਾਂਜੀ, ਇਹ ਚੋਂ ਵੀਰ ਜੀ ਹਜ਼ਾਰ ਖੰਡ ਹੀ ਬਣਾ, 85,000 ਦੀ ਦੇਣੀ ਕੱਟੀ।
ਤਾਂ ਬਿਲਕੁਲ ਬਿਲਕੁਲ।
ਹਾਂ ਨਹੀਂ, ਹਾਂਜੀ ਹਾਂਜੀ ਵੀਰ ਜੀ।
ਬਾਕੀ ਵੀਰ ਜੀ ਨੇ ਦੱਸ ਦਿੱਤਾ ਵੀ ਆਪਣੀ ਸੇਵਾ ਵੀ ਚਲੋ ਹਨਾ ਪੱਧਰੀ ਆ।
ਹਾਂਜੀ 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 ਹਾਂਜੀ।
ਬਾਕੀ ਵੀਰੇ
ਚੌਥਾ ਪੰਜਵਾਂ ਦੇਣਾ ਵੀਰ ਜੀ ਸੂਈ ਨੂੰ ਅੱਜ।
ਕੋਈ ਵੀਰ ਲੈ ਜਾਊਗਾ ਤਾਂ ਵੇਖੋ ਵੀਰੇ ਝੋਟੀ ਚੈੱਕ ਕਰ ਲਓ।
ਹਾਂਜੀ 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 ਵੀਰ ਜੀ। ਹਾਂਜੀ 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 ਵੀਰ ਜੀ, ਆਪਣੀ ਇੱਥੋਂ ਦੀ ਗਰੰਟੀ, ਸਾਡੇ ਘਰੇ ਕੋ 10 ਕਿਲੋ ਦੁੱਧ ਬੋਲਾ ਚੋ ਕੇ ਖੜੇ ਕਿਹਦੇ ਘਰ ਦੀ ਵੀਰ ਜੀ 1 ਮਿੰਟ ਦੀ ਗਰੰਟੀ ਨਹੀਂ।
ਬਿਲਕੁਲ ਜੀ, ਮਿੰਟ ਦੀ ਨਹੀਂ। ਬਿਲਕੁਲ ਵੀਰੇ ਬਿਲਕੁਲ,
ਹਾਂਜੀ, ਮਿੰਟ ਦੀ ਗਰੰਟੀ। ਪਸ਼ੂ ਆ ਤਾਂ ਬਸ ਸਾਰੀਆਂ ਚੀਜ਼ਾਂ ਵਾ।
ਸਾਰੀਆਂ ਚੀਜ਼ਾਂ ਜੀ।
ਹਾਂਜੀ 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 ਹਾਂਜੀ, ਇੱਥੇ ਆਓ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰਨ ਵੀਰ ਜੀ।
ਬਾਕੀ ਵੀਰੇ ਤੁਸੀਂ ਇੱਥੇ ਆ ਕੇ ਆਪਣੀ ਚਵਾਈ ਕਰ ਸਕਦੇ ਹੋ, ਪਾਸ ਕਰ ਸਕੋ, ਵੀਡੀਓ ਕਾਲ ਤੇ ਚਵਾ ਲਓ, ਆ ਜਾਓ ਹਨਾ।
ਹਾਂਜੀ, ਵੀਡੀਓ ਕਾਲ ਤੇ ਚਲੋ ਜਿਸ ਤਰ੍ਹਾਂ ਮਰਜੀ। ਹਾਂਜੀ ਵੀਰ ਜੀ, ਆਪਣੀ ਤਸੱਲੀ ਕਰਨ ਭੈਣ ਭਰਾ।
ਬਿਲਕੁਲ, ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਆ ਵੀ ਵੀਰੇ ਆਪ ਦੀ ਤਸੱਲੀ ਕਰਨੀ ਉਹ ਤੁਹਾਡਾ ਫਰਜ਼ ਆ।
ਹਾਂਜੀ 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 ਹਾਂਜੀ। ਬਾਕੀ ਇੱਧਰ ਦੇਖੋ, ਝੋਟੀ ਕੋਈ ਸ਼ੱਕ ਨਹੀਂ ਆ, ਭਲਾ ਖੱਬੇ ਬੰਨੇ ਬਹਿ ਜਾਓ, ਭਲਾ ਸੱਜੇ ਬੰਨੇ ਬਹਿ ਜਾਓ। ਹਾਂਜੀ ਹਾਂਜੀ।
ਬਿਲਕੁਲ ਵੀਰੇ ਬਿਲਕੁਲ।
ਦੁੱਧ ਵੀ 10 ਕਿਲੋ ਹੀ ਆਪਣੇ ਘਰੇ ਚੁੱਕ ਦਾਂਗੇ ਲੀਟਰ ਵਾਲਾ ਵੀਰ ਜੀ।
ਹੁਣ ਹਾਂ ਨਾ 85 ਦੀ ਵੀਰੇ, ਕਿਆ ਬਾਤ ਆ।
85,000 ਦੇ ਵਿੱਚ ਦੇਤੀ ਆ। ਹਾਂਜੀ ਹਾਂਜੀ ਹਾਂਜੀ।
ਰੇਟ ਵੀਰ ਦਾ ਵੇਖ ਲਓ ਵੀਰੇ, ਜਾਇਜ਼ ਆ, ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ।
ਐਡੀ ਕੱਟੀ ਮਿਲਦੀ ਤੁਹਾਨੂੰ ਪਤਾ। ਬਾਕੀ ਮੇਰੇ ਮੋਢੇ ਤੇ ਆਉਂਦੀ, ਮੇਰਾ ਘੱਟੋ ਘੱਟ 6 ਫੁੱਟ ਹਾਂ ਕੱਦ ਆ, 5 ਫੁੱਟ ਦੀ ਕੱਟੀ ਆ।
ਬਿਲਕੁਲ, ਕੱਦ ਬਹੁਤ ਆ ਵੀਰੇ ਝੋਟੀ ਦਾ।
ਹਾਂਜੀ, ਕੱਦ ਬਹੁਤ ਆ। ਹਾਂਜੀ, ਅੱਗੇ ਆ ਗਈ ਵੀਰ ਜੀ ਉੱਚੇ ਬੱਚੇ ਵਾਲੀ ਜੀ।
ਤਾਂ 85,000 ਦੀ ਹਨਾ।
ਹਾਂਜੀ, ਇਹ 85,000 ਦੀ ਵੀਰ ਜੀ।
ਹਾਂ, ਉੱਚੇ ਬੱਚੇ ਦੀ ਆ ਗਈ ਵੀਰੇ।
ਹਾਂਜੀ, ਉੱਚੇ ਬੱਚੇ ਦੀ ਝੋਟੀ ਆ ਗਈ ਵੀਰ ਜੀ।
ਠੀਕ ਹੈ। ਦੁੱਧ ਵੀਰੇ?
ਦੁੱਧ ਇਹਦੇ ਕੋਲ ਵੀਰ ਜੀ ਹੋਊਗਾ 7 ਕਿਲੋ, ਆਪਾਂ 6 ਦੀ ਗਰੰਟੀ ਨਾਲ ਚੋ ਕੇ ਦਾਂਗੇ ਆਪਣੇ ਘਰੇ ਖੁੱਲਾ ਡੁੱਲਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਇਹਦੇ ਉਹ ਕੱਟੀ ਕੱਟੀਆਂ ਦੋਵੇਂ ਟਾਈਮ ਮਿਲਦੀ ਜੇ।
ਤਾਂ ਕੱਟੀ ਨਾ ਦੋਵੇਂ ਟਾਈਮ।
ਹਾਂਜੀ, ਵੇਖੋ ਇਹਦਾ ਚੱਡਾ ਵੇਖੋ, ਆ ਲੇਵਾ ਬਹੁਤ ਸ਼ਾਨਦਾਰ ਲੱਗਾ, ਸਪੈਸ਼ਲ ਲੇਵਾ।
ਲੇਵਾ ਲੂਆ ਬਹੁਤ ਘੈਂਟ ਲੱਗਿਆ ਵੀਰੇ। ਆ ਕੱਟੀ ਬੈਠੀ ਹੈ ਜਿਹੜੀ
ਹਾਂਜੀ, ਕੱਟੀ ਬੈਠੀ ਹੈ ਵੀਰ ਜੀ। ਆਪਣੇ ਹਿਸਾਬ ਨਾਲ ਕੋਲ ਵਾਲੇ ਡੇਢ ਦੇ ਵਾਲੇ, ਦੋ ਦੇ ਵਾਲੇ, ਢਾਈਆਂ ਦੇ ਵਾਲੇ, ਆਪਾਂ ਨਹੀਂ ਕੋਈ ਕਹਦਾ।
ਆ, ਤਿੰਨਾਂ ਦੀ ਲਾ ਲਓ, ਤੁਹਾਡੇ ਸਾਹਮਣੇ ਜੇ ਵੀਰੇ ਹਨਾ।
ਹਾਂ, ਸਾਡੇ ਸਾਹਮਣੇ ਕੱਟੀ। ਹਾਂਜੀ, ਖੁੱਡਾ ਵੇਖੋ ਮੈਂ ਦਾ ਉੱਤੋਂ ਵੇਖੋ ਵੱਡੀ ਚੌੜੀ ਆ।
ਤਾਂ ਚੋੜੀ ਮੈਂ ਨਹੀਂ, ਚਗਾਠ ਜਗੂਠ ਚੰਗਾ ਚੋੜਾ ਲੱਗਿਆ।
ਹਾਂਜੀ ਹਾਂਜੀ, ਪੂਰਾ ਮੀਟਰ ਦੀ ਚੌੜੀ ਆ। ਮੀਟਰ ਤੁਹਾਨੂੰ ਪਤਾ ਹੁੰਦਾ ਆਪਣਾ ਇੱਥੇ ਮੀਟਰ ਚੌੜੀ ਉੱਤੋਂ ਆ।
ਬਿਲਕੁਲ।
ਹਾਂਜੀ ਹਾਂਜੀ।
ਖੋਲੋ ਵੀਰੇ ਤੋਰਾ ਖਾਈਏ।
ਚਕਾਠਾ ਬਹੁਤ ਮੈਂ ਦਾ, ਬਾਕੀ ਵਜਨ ਕੱਦ ਬਹੁਤ ਫੁੱਲ ਆ ਮੈਂ ਦਾ,
ਬਿਲਕੁਲ, ਬਹੁਤ ਸੋਹਣੀ ਮੈਂ ਆ।
ਬਹੁਤ ਸਾਊ ਆ ਮੈਂ ਵੀਰ ਜੀ।
ਬਿਲਕੁਲ ਜੀ ਬਿਲਕੁਲ।
ਇਹ ਵੀ ਸੀਲ ਸਲੱਗ ਬੜੀ ਆ। ਇੱਕ ਸਿੰਗ ਤੋਂ ਖੋਖ ਜ਼ਰੂਰ ਰੱਖਾ ਮਾੜਾ ਜਿਹਾ।
ਠੀਕ ਹੈ ਜੀ। ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਹੁੰਦੀ ਆ ਕਿ ਵੀਰੇ ਕਦੋਂ ਤੁਸੀਂ ਇੱਕ ਪੂਰਾ ਸੂਆ ਤੁਸੀਂ ਹਨਾ, ਤੇ ਇੱਕ ਦਿਨ ਦਾ ਟਾਈਮ ਜ਼ਰੂਰ ਕੱਢ ਲਿਆ ਕਰੋ, ਨਾ ਲਾਂਭਾ ਰਹਿ ਜਾਂਦਾ ਕੋਈ, ਨਾ ਲੈਣਾ ਨਾ ਦੇਣਾ ਹਨਾ ਵੀਰੇ।
ਹਾਂਜੀ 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 ਹਾਂਜੀ, ਕੱਢਿਆ ਕਰੋ, ਕੱਢਿਆ ਕਰੋ। ਹਾਂਜੀ, ਨਾ ਲਾਂਭਾ ਵੀਰ ਜੀ ਆਪਾਂ ਲਈਏ ਨਾ ਕਿਸੇ ਨੂੰ ਦਈਏ। ਹਾਂਜੀ, ਬਾਕੀ ਹਾਂਜੀ ਹਾਂਜੀ ਹਾਂਜੀ, ਬਾਕੀ ਆਪਾਂ ਲਾਂਭਾ ਨਾ ਕਿਸੇ ਨੂੰ ਦਈਏ ਤੇ ਨਾ ਲਈਏ।
ਬਿਲਕੁਲ, ਚਵਾਈ ਕਰ ਲਓ, ਪਹੁੰਚਿਆ ਕਰੋ ਜ਼ਰੂਰ। ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ।
ਤਾਂ ਇਹ ਵੀਰੇ ਸਾਰੀਆਂ ਚੀਜ਼ਾਂ ਨੇ।
ਤੁਹਾਨੂੰ ਪਤਾ ਸੂਏ ਸਵਾਏ ਆ ਸਾਡੇ, ਸੂਏ ਸਵਾਏ ਹੋਏ ਪਸ਼ੂ ਦੀ ਕੋਈ ਗਰੰਟੀ।
ਬਿਲਕੁਲ। ਇਹ ਤਾਂ ਵੀਰੇ ਹੁਣ ਮੰਨ ਲਾ ਤੂੰ ਦੁੱਧ ਚੋਇਆ ਹਨਾ, ਤੇ ਤੂੰ ਪਛਾਂ ਬੰਨਦੇ ਨੂੰ ਪਾ ਨਾ ਕੁਝ ਸਾਰਾ ਦਿਨ, ਤੇ ਸ਼ਾਮ ਨੂੰ ਕੀ ਚੋਲੇਗਾ?
ਹਾਂਜੀ ਹਾਂਜੀ ਹਾਂਜੀ, ਹੁਣ ਹਾਂ, ਹਾਂਜੀ ਹਾਂਜੀ ਹਾਂਜੀ। ਕੀ ਚੋਲੇਗਾ ਦੁੱਧ ਦਾ ਸੇਵਾ ਦਾ ਵੀਰ ਜੀ।
ਦੁੱਧ ਤਾਂ ਸੇਵਾ ਦਾ। ਤੇ ਜਿਹੜਾ ਵੀਰੇ ਇੱਕ ਦੋ ਡੰਗ ਆਪਦੀ ਵੀ ਤਸੱਲੀ ਕਰ ਜਿਆ ਕਰੋ, ਅੱਗੋਂ ਵੀਰੇ ਤੁਹਾਡੀ ਸੇਵਾ ਹਨਾ।
ਹਾਂ ਹਾਂਜੀ, ਤਸੱਲੀ ਕਰ ਲਿਆ ਕਰ ਭੈਣ ਭਰਾ। ਹਾਂਜੀ, ਆਪਾਂ ਕਿਹੜੇ ਡੱਕਰੇ ਆ ਵੀਰ ਜੀ, ਸਾਈ ਪਾਉਣ ਭੈਣ ਭਰਾ, ਇਹ ਤਸੱਲੀ ਕਰਨ ਜਿਸ ਤਰ੍ਹਾਂ ਮਰਜ਼ੀ ਆਪਣੀ।
ਬਿਲਕੁਲ ਯਾਰ, ਪਤਾ ਕੀ ਗੱਲ, ਇਹ ਕਿਹੜੀ ਵੀਰੇ ਥਣਾ 'ਚ ਐ ਆਕੜੀ ਆ, ਸਾਫ਼ ਦਿਖਣ ਦਿਆ ਵਾ ਵੀਰੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਵੇਲੋ ਥਾਂ ਡੋਕਾ ਨਹੀਂ। ਹਾਂਜੀ, ਵੇਲੋ ਡੋਕਾ ਨਹੀਂ ਕਿੱਥੇ ਨਾ ਜਾਇਆ।
ਬਿਲਕੁਲ।
ਹਾਂਜੀ ਹਾਂਜੀ, ਵੇਲੋ ਵੀਰ ਜੀ।
ਤਾਂ ਬਾਕੀ ਵੀਰੇ ਇਹ ਹੋ ਜਾਂਦਾ ਕਿ ਫਿਰ ਦੂਸਰੇ ਵੀਰਾਂ ਦਾ ਵੀ ਅੱਗ ਮਰ ਜਾ ਵਪਾਰ ਦਾ ਹਨਾ।
ਹਾਂਜੀ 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 ਵੀਰ ਜੀ, ਸਾਰੇ ਭੈਣ ਭਰਾ ਤੁਹਾਨੂੰ ਪਤਾ ਹਾਂਜੀ ਹਾਂਜੀ, ਚੱਲਦਾ ਚੱਲਦਾ ਹੀ ਜੇ।
ਆਨਲਾਈਨ ਕਿੱਡਾ ਸੋਹਣਾ ਕੰਮ ਆ, ਤਾਂ
ਬਾਕੀ ਭੈਣ ਭਰਾ ਸਾਰੇ ਤਾਂ ਇੱਕੋ ਜਿਹੇ ਨਹੀਂ ਹੁੰਦੇ। ਹਾਂਜੀ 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 ਹਾਂਜੀ।
ਨਹੀਂ ਹੁੰਦੇ ਵੀਰੇ। ਬਾਕੀ ਚਲੋ ਕੋਈ ਮਾੜਾ ਕੋਈ ਵੀ ਨਹੀਂ ਵੀਰੇ, ਬਾਕੀ ਤੁਸੀਂ ਆਪ ਦੀ ਤਸੱਲੀ ਕਰੋ ਪਸ਼ੂ ਦੀ,
ਸਾਰੇ ਆਪੋ ਆਪਣੇ ਥਾਂ ਚੰਗੇ।
ਹਾਂਜੀ।
ਤੁਸੀਂ ਆਪ ਦੀ ਤਸੱਲੀ ਕਰ ਲਈ ਤਾਂ ਕੋਈ ਹੈ ਨਹੀਂ, ਇਹ ਗਾੜੀ ਸਾਰੀਆਂ ਚੀਜ਼ਾਂ ਪਰਮਾਤਮਾ ਲੈਣੇ ਵੰਦ ਰਹਿਣਗੀਆਂ।
ਹਾਂਜੀ ਹਾਂਜੀ, ਤਸੱਲੀ ਕਰਕੇ ਖੜੋ। ਹਾਂਜੀ ਹਾਂਜੀ, ਕਿਹਨੂੰ ਲਾਮਾ ਦੇਣ ਦੀ ਲੋੜ ਹੀ ਨਹੀਂ ਵੀਰ ਜੀ। ਹਾਂਜੀ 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 ਹਾਂਜੀ, ਇਹ ਕਰਮਾਂ ਵਾਲੀਆਂ ਤੁਹਾਨੂੰ ਪਤਾ, ਇਹ ਕਰਮਾਂ ਵਾਲੀਆਂ ਇੱਥੇ ਜਾਂਦੀਆਂ ਆਉਂਦੀਆਂ।
ਕਰਮਾਂ ਵਾਲੀਆਂ ਵੀਰੇ, ਇਹ ਸੇਵਾ ਨਾ।
ਹਾਂਜੀ, ਆਪਾਂ ਵੀ ਕਿਸੇ ਦੇ ਕੋਲ ਲਈਆਂ ਵੀਰ ਜੀ ਦੋਵੇਂ, ਕਿਸੇ ਦੇ ਘਰੋਂ ਕਿਸੇ ਦੇ ਘਰੇ ਚੱਲ ਜਾਣੀਆਂ ਭੈਣ ਭਰਾਵਾਂ ਦੇ, ਆਪਾਂ ਕਿਹੜੀ ਘਰੇ।
ਬਿਲਕੁਲ ਬਿਲਕੁਲ, ਤੂੰ ਤਾਂ ਵੀਰੇ ਰਕਮ ਖਰਚਾ ਆਇਆ, ਗਾੜੀ ਨਫਾ ਤੇਰੇ ਕਰਮਾਂ ਦਾ, 1000 2000 ਤੂੰ ਨਫਾ ਲੈਣਾ ਤੇ ਰਿਸਕ ਕਿੰਨਾ ਚੁੱਕ ਲੈਣਾ, ਫਲਾਣੇ ਦੀ ਵੀ ਜ਼ਿੰਮੇਵਾਰੀ ਲੱਲਾ ਕਈਆਂ ਕਹਿਣਾ ਇੰਨੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ, ਆਪਾਂ ਹਾਂਜੀ ਕਰਮਾਂ ਦਾ ਲੈਣਾ। ਹਾਂਜੀ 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 ਵੀਰ ਜੀ, ਲੈਣਾ। ਹਾਂਜੀ ਹਾਂਜੀ, ਤੁਹਾਨੂੰ ਪਤਾ। ਹਾਂਜੀ ਹਾਂਜੀ, ਤੁਹਾਨੂੰ ਪਤਾ ਆਪਾਂ ਵੀ ਕਿਸੇ ਦੇ ਘਰੋਂ ਲੈਂਦੀਆਂ ਵਾ, ਕਿਸੇ ਦੇ ਘਰੇ ਜਾਣੀਆਂ, ਅਸੀਂ ਕਿਹੜੀਆਂ ਆਪ ਤਿਆਰ ਕੀਤੀਆਂ ਵੀਰ ਜੀ।
ਹਾਂ ਵੀਰੇ, ਵਪਾਰੀ ਨੂੰ ਵੇਚਣਾ ਪਸ਼ੂ ਸਭ ਤੋਂ ਔਖਾ।
ਹਾਂਜੀ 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 ਹਾਂਜੀ, ਘਰ ਚ ਆਪਾਂ ਲੈਣੀਆਂ ਸੌਖੀਆਂ, ਸਾਨੂੰ ਪੈਸੇ ਦੇ ਕੇ ਆਉਣੇ, ਜਦੋਂ ਗਾੜੀ ਵੇਚਣੀ ਉਦੋਂ ਪਤਾ ਲੱਗਦਾ ਵੀਰ ਜੀ, ਬਹੁਤ ਔਖਾ ਵੇਚਣਾ ਤੁਹਾਨੂੰ ਪਤਾ।
ਤੁਸੀਂ ਤਾਂ ਬਿਲਕੁਲ, ਤੁਸੀਂ ਤਾਂ ਪੈਸੇ ਦੇ ਆਏ ਉਦੋਂ ਲੱਗਦਾ।
ਹਾਂਜੀ ਹਾਂਜੀ, ਤਸੱਲੀਆਂ ਦੇਣੀਆਂ ਪੈਂਦੀਆਂ ਆਪਣਾ ਭਰਾ।
ਬਿਲਕੁਲ ਬਿਲਕੁਲ, ਤਾਂ ਬਿਲਕੁਲ ਬਿਲਕੁਲ
ਇੱਧਰ ਦੇਖੋ ਬਾਕੀ ਆ ਕੱਟੀ ਦੇ ਕਮਾਲ, ਇਹ ਭਲਾ ਖੱਬੇ ਬਈ ਜੋ ਭਲਾ ਸੱਜੇ ਬਈ ਜੋ, ਇਹ ਨਹੀਂ ਹਿਲਦੀ, ਭਲਾ ਅੱਧੇ ਘੰਟੇ ਪਤਾ ਨਹੀਂ ਕਿਵੇਂ ਥੱਲੇ ਬਹਿ ਜਾਓ।
ਬਿਲਕੁਲ। ਨਾਲੇ ਵੀਰੇ ਤੂੰ ਰਕਮ ਖਰਚ ਕੇ ਆਇਆ, ਤੂੰ ਤਸੱਲੀ ਕਰਕੇ ਲਿਆਇਆ ਹਨਾ, ਤੂੰ ਵੀ ਉਹਨਾਂ ਨੂੰ ਪੈਸੇ ਦੇ ਕੇ ਆਇਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਵੀਰ ਜੀ, ਆਪਾਂ ਆਪਣੀ ਤਸੱਲੀ ਬੋਲਦੇ। ਹਾਂਜੀ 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 ਵੀਰ ਜੀ।
ਤਾਂ ਰੇਟ ਵੀਰ ਤੇਰਾ ਹਰ ਵੀਡੀਓ 'ਚ ਜਾਇਜ਼ ਹੁੰਦਾ, ਇਹਦਾ ਕੀ ਰੇਟ ਕਰ ਲੈਣਾ ਹੁਣ?
ਹਾਂਜੀ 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 ਹਾਂਜੀ, ਇਹਦਾ ਵੀ ਜੀ ਫੰਡਰਾਂ ਵਾਲਾ ਭਾਈ ਕਰਨਾ, ਉਹਨੇ ਦਾ ਜੋੜਾ ਫੰਡਰਾਂ 'ਚ ਵਿਕੂ ਤੇ ਉਹਨੇ ਦਾ ਇਤਰਾ ਵਿਕੂਗਾ।
ਠੀਕ ਹੈ ਜੀ।
ਹਾਂਜੀ, ਭਲਾ ਦੋ ਨੰਬਰ ਤੇ ਕੋਈ ਦੇ ਦੇ, ਉਹਨੇ ਦਾ ਵਿਕਦਾ ਤੇ ਆਪਾਂ ਜਾਂ।
ਨਹੀਂ ਨਹੀਂ, ਚਲੋ ਪਰਮਾਤਮਾ ਗਾੜੀ ਕੱਟੀ ਵੀ ਪਲੀ ਆ ਹਨਾ, ਤਾਂ ਗਾੜੀ ਵੀ ਇਹਨੂੰ ਸੀਮਨ ਚੰਗਾ ਫੇਰ ਲੱਗ ਜੇ ਤਾਂ।
ਹਾਂਜੀ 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 ਹਾਂਜੀ, ਕੱਟੀ ਵੀ ਪਲੀ ਆ, 4-5 ਹਜ਼ਾਰ ਦੀ। ਹਾਂਜੀ ਹਾਂਜੀ ਹਾਂ, 4-5 ਹਜ਼ਾਰ ਦੇ ਵਿੱਚ ਕੱਟੀ ਆ।
ਠੀਕ ਹੈ, ਹੁਣ ਕਿੰਨੇ ਦੀ ਹੋ ਜੂ?
ਹੁਣ ਜੀ 60,000 ਦੀ ਦੇ ਦਈਏ।
60 ਦੀ।
ਹਾਂਜੀ, ਇਹ ਤੁਹਾਨੂੰ ਆ ਵੇਖੋ ਥਣ ਲੇਵਾ ਕਿੱਡਾ ਸਾਫ ਆ ਮੈਂ ਦਾ।
ਠੀਕ ਹੈ ਵੀਰੇ, ਨਹੀਂ ਸੋਹਣੀ ਹੈ ਜੀ।
ਬਾਕੀ ਮੈਂ ਦੀ 8.5 ਫੈਂਟ ਆ, 8.5 9 ਫੈਂਟ ਆ।
ਦੋ ਛੱਡ ਦੇ 60 ਚ, ਫੈਂਟ ਠੀਕ ਹੈ, ਫੈਂਟ ਚੰਗੀ ਹੁੰਦੀ।
ਹਾਂਜੀ ਹਾਂਜੀ ਹਾਂਜੀ, ਫੈਂਟ ਚੰਗੀ, ਸੈਂਪਲ ਬੜਾ ਲਾ ਮੈਂ ਦਾ।
60 ਚ ਦੋ ਛੱਡ ਦੋ,
ਤਿੰਨ ਛੱਡ ਦਾਂਗੇ ਵੀਰ ਜੀ, 57,000 ਦੇ ਦਾਂਗੇ ਵੀਰ ਜੀ।
ਤਿੰਨ ਛੱਡ ਦਾਂ, 57 ਦੀ।
ਕੋਈ ਭੈਣ ਭਰਾ ਫੋਨ ਲਾਵੇ ਫਿਰ ਕਰ ਦਾਂਗੇ ਮਾਤਾ ਥੋੜਾ ਬਹੁਤਾ।
ਠੀਕ ਆ, ਤਾਂ ਵੀਰੇ 57 ਦੀ ਹੋ ਗਈ, ਹਾਂ 85 ਦੀ ਹੋ ਗਈ, ਤਾਂ ਜੋੜੇ ਚ ਮਾਨਤਨ ਖੁੱਲਾ,
ਤੇ ਆ ਵੀਰ ਜੀ ਆ 50, ਹਾਂਜੀ ਇਹ 85 ਦੀ ਹੋ ਗਈ। ਜੋੜੇ ਚੋਂ ਕਰਦਾ ਕੋਈ ਨੀ, ਭੈਣ ਭਰਾ ਜੇ ਕੋਈ ਜੋੜਾ ਲੈਣਾ ਉਹ ਕਰ ਦਾਂਗੇ ਵੀਰ ਜੀ।
ਮਾਨਤਨ ਖੁੱਲਾ ਹੋ ਜੂ। ਤਾਂ ਵੇਖੋ ਵੀਰਿਓ, ਰੇਟ ਚੈੱਕ ਕਰ ਲਓ ਵੀਰ ਦੇ।
ਹਾਂਜੀ ਕਰ ਦਾਂਗੇ। ਇੱਧਰ ਦੇਖੋ ਕੱਟੀ ਵੇਖੋ, ਇਹਦੀਆਂ ਸੀਲੀਆਂ ਵੇਖੋ ਤੁਸੀਂ, ਇਹ ਤੇ ਗਾਈ ਆ ਚਾਫਾ ਦੇ ਕੁੜੀ ਹੋਈ।
ਕੀ ਬਾਤ ਹੈ ਜੀ, ਸੀਸ ਲੱਗਾ, ਸਿਰਾ ਲੱਗਾ, ਸੋਹਣੀ ਸੁਨੱਖੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ
ਮੇਨ ਗੱਲ ਹੁੰਦੀ ਵੀਰੇ ਥਣ ਭਾਂਡੇ ਦੀ, ਤੇ ਸੀਲ ਪਸ਼ੂ ਹੋਵੇ ਤਾਂ ਐਵੇਂ ਦਾ ਪਸ਼ੂ ਲੰਮਾ ਟਾਈਮ ਦੁੱਧ ਦਿੰਦਾ, ਕੋਈ ਵੀਰ ਸੇਵਾ ਵਾਲਾ ਹੋਵੇ।
ਹਾਂਜੀ, ਥਣ ਭਾਂਡੇ ਦੀ। ਹਾਂਜੀ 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 ਵੀਰ ਜੀ। ਹਾਂਜੀ, ਸਿੰਗਲ ਹੱਡੀ ਵੱਡੀ ਝੋਟੀ ਆ, ਬਾਕੀ ਕੋਈ ਖੋਲਾ ਨਹੀਂ, ਝੋਟੀ ਮੈਂ ਵਾ।
ਬਿਲਕੁਲ। ਤੇ ਵੀਰਿਓ ਬਾਕੀ ਵੀਰ ਨੂੰ ਫੋਨ ਲਾ ਲਿਓ, ਜੋੜੇ ਚੋਂ ਮਾਨਤਨ ਖੁੱਲਾ ਹੋ ਜੂ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ,
ਤੇ ਫੋਨ ਲਾ ਲਿਓ, ਉਦਾਂ ਵੀ ਮਾਨਤਨ ਹੋ ਜੂ ਕੋਈ ਨਾ, ਹਨਾ ਵੀਰੇ?
ਹੋ ਜੂ ਕਰਦਾ ਕਰਦਾ ਕੋਈ ਭੈਣ ਭਰਾ ਫੋਨ ਲਾਵੇ, ਆਪਾਂ ਮੋੜ ਦੇ ਤੁਹਾਨੂੰ ਪਤਾ, ਆਪਾਂ ਹਰ ਵੀਡੀਓ 'ਚ ਵੇਚ ਲਈਦੇ ਪਸ਼ੂ।
ਬਿਲਕੁਲ ਵੇਚ ਰਹੇ। ਤਾਂ ਵੀਰਿਓ ਬੇਨਤੀ ਇਹ ਆ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜਰੂਰ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ।
ਹਾਂਜੀ ਹਾਂਜੀ ਵੀਰ ਜੀ।
ਬਾਕੀ ਵੀਰੇ ਆਪ ਦੀ ਚਵਾਈ ਕਰਨੀ, ਵੇਖ ਪਰਖ ਕੇ ਲੈਣਾ, ਉਹ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ।
ਹਾਂਜੀ,
ਹਾਂਜੀ ਵੀਰ ਜੀ, ਐਡਰੈਸ ਦੱਸਿਓ ਆਪਣਾ।
ਐਡਰੈਸ ਵੀ ਜੀ ਪਿੰਡ ਆਪਣਾ ਹਰਦੋਰਵਾਲ ਜੇ, ਫਤਿਹਗੜ੍ਹ ਚੂੜੀਆਂ ਤੇ ਰਮਦਾਸ ਦੇ ਸੈਂਟਰ 'ਚ ਆਪਣਾ ਪਿੰਡ ਜੇ।
ਹਾਂਜੀ ਠੀਕ ਹੈ ਜੀ,
ਤੇ ਫੋਨ ਨੰਬਰ ਆਪਣਾ 8437422925 ਤੇ ਜ਼ਿਲ੍ਹਾ ਗੁਰਦਾਸਪੁਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।